ਸਮੂਹ ਪਿੰਡ ਵਾਸੀਆਂ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਮਾਨਯੋਗ ਸਿੱਖਿਆ ਮੰਤਰੀ ਜੀ ਦਾ ਨਿੱਘਾ ਸਵਾਗਤ ਹੈ ਜੀ। ਇਸ ਸਕੂਲ ਨੂੰ ਮਾਨਯੋਗ ਸਿੱਖਿਆ ਮੰਤਰੀ ਜੀ ਦੇ ਯਤਨਾਂ ਸਦਕਾ ਹੋਲਿਸਟਿਕ ਪਲਾਨ ਤਹਿਤ ਗ੍ਰਾਂਟ ਪ੍ਰਾਪਤ ਹੋਈ ਹੈ। ਮੰਤਰੀ ਸਾਹਿਬ ਵੱਲੋਂ ਉਹਨਾਂ ਦਾ ਨਵੀਂ ਬਣ ਰਹੀ ਬਿਲਡਿੰਗ ਦਾ ਮੰਤਰੀ ਸਾਹਿਬ ਵੱਲੋਂ ਸਕੂਲ ਵਿੱਚ ਨਵੀਂ ਬਣ ਰਹੀ ਬਿਲਡਿੰਗ ਦਾ ਨੀਂਹ।
ਪਿੰਡ ਕੋਟਲੇ ਦੇ ਸਾਰੇ ਹੀ ਪਿੰਡ ਵਾਸੀ, ਮੇਰੇ ਬਜ਼ੁਰਗ, ਮਾਤਾਵਾਂ, ਭੈਣਾਂ, ਬੱਚੇ, ਇਸ ਸਕੂਲ ਦਾ ਸਾਰਾ ਸਟਾਫ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਤਸਵੀਰ ਬਦਲਾਂਗੇ। ਅੱਜ ਪੰਜਾਬ ਦੇ ਬਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਪੰਜਾਬ ਦੀ ਸਿੱਖਿਆ ਕ੍ਰਾਂਤੀ ਜਿਹੜੀ ਉਹ ਚੱਲ ਰਹੀ ਹੈ, ਲਗਾਤਾਰ ਕੰਮ ਚੱਲ ਰਿਹਾ। ਤੁਹਾਡੇ ਸਕੂਲ ਦੇ ਵਿੱਚ ਤੁਹਾਡੇ ਸਾਹਮਣੇ ਹੈ ਕਿ ਇੱਧਰਲੇ ਪਾਸੇ ਰੈਨੋਵੇਸ਼ਨ ਹੋ ਗਈ ਤੇ ਚਾਲੀ ਲੱਖ ਰੁਪਏ ਦੀ ਗ੍ਰਾਂਟ ਸਕੂਲ ਨੂੰ ਆਈ ਹੈ। ਨਵੇਂ ਕਮਰੇ ਜਿਹੜੇ ਸ਼ਾਨਦਾਰ ਹੈ, ਸਕੂਲ ਦਾ ਗੇਟ, ਨਵੇਂ ਬਾਥਰੂਮ ਤੇ ਲਗਭਗ ਪੰਜ ਛੇ ਮਹੀਨੇ ਤੇ ਕੰਮ ਮੁਕੰਮਲ ਹੋ ਜਾਣਾ। ਜਦੋਂ ਕੰਮ ਮੁਕੰਮਲ ਹੋਊਗਾ ਤੇ ਸਕੂਲ ਹੈ ਜਿਹੜਾ ਆਪਣੀ ਤਸਵੀਰ ਬੋਲੂਗਾ। ਏਦਾਂ ਹੀ ਨਾਲ ਦੇ ਹਾਈ ਸਕੂਲ ਦੇ ਵਿੱਚ ਉੱਥੇ ਵੀ ਜਿਹੜਾ ਲਗਭਗ ਸੱਤਰ ਲੱਖ ਦੇ ਆਸ-ਪਾਸ ਜਿਹੜਾ ਕੰਮ ਚੱਲਦਾ ਪਿਆ, ਤਾਂ ਸਵਾ ਕਰੋੜ ਰੁਪਇਆ ਸਿਰਫ ਤੁਹਾਡੇ ਸਕੂਲ ਦੇ ਵਿੱਚ ਕਬੱਡੀ ਦੇ ਮੈਟ, ਰੈਸਲਿੰਗ ਦੇ ਮੈਟ ਇੱਥੇ ਮੁਹੱਈਆ ਕਰਾਏ ਆ। ਇਹ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। ਮੈਂ ਸਰਪੰਚ ਸਾਹਿਬ ਨੂੰ, ਸਾਰੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਨੂੰ ਤੇ ਇਸ ਸਕੂਲ ਦੇ ਸਟਾਫ ਨੂੰ ਮੁਬਾਰਕਬਾਦ ਦਿੰਦਾ ਤੇ ਇਹੀ ਬੇਨਤੀ ਕਰਦਾ ਕਿ ਕੰਮ ਨੂੰ ਹੋਰ ਤੇਜ਼ੀ ਨਾਲ ਚਲਾਓ ਤੇ ਜਲਦ ਤੋਂ ਜਲਦ ਅਗਲੀ ਵਾਰੀ ਜਦੋਂ ਤੁਸੀਂ ਉਦਘਾਟਨ ਤੇ ਬੁਲਾਓ ਤਾਂ ਸਾਰਾ ਕੰਮ ਮੁਕੰਮਲ ਹੋਵੇ। ਇਹ ਵਾਲੇ ਕਮਰੇ ਬਹੁਤ ਸੋਹਣੇ ਬਣ ਗਏ, ਏਦਾਂ ਹੀ ਤਿੰਨ ਕਮਰੇ।